ਬਠਿੰਡਾ ਦੇ ਅੰਦਰ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਹੋਈ ਘਟਨਾ ਨੂੰ ਲੈ ਕੇ ਅਨੋਖਾ ਪ੍ਰਦਰਸ਼ਨ। ਹਿੰਦੂਆਂ ਨੂੰ ਇਕੱਠੇ ਹੋਣ ਦੀ ਕੀਤੀ ਅਪੀਲ ਅਤੇ ਸਰਕਾਰ ਨੂੰ ਕਿਹਾ ਤੁਰੰਤ ਕੀਤੀ ਜਾਵੇ ਬਣਦੀ ਕਾਰਵਾਈ। ਦੱਸਣਾ ਬਣਦਾ ਹੈ ਕਿ ਜੰਮੂ ਕਸ਼ਮੀਰ ਵਿਖੇ ਜੋ 28 ਤੋਂ 30 ਜੋ ਆਪਣਾ ਲੋਕ ਸਨ, ਉਹਨਾਂ ਦੀ ਆਤੰਕਵਾਦੀਆਂ ਵੱਲੋਂ ਫਾਇਰਿੰਗ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਅੱਜ ਬਠਿੰਡਾ ਦੇ ਪਰਸਰਾਮ ਨਗਰ ਚੌਂਕ ਵਿਖੇ ਕੌਂਸਲਰ ਵਿਜੇ ਕੁਮਾਰ ਵੱਲੋਂ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਗਿਆ। ਇੱਕ ਆਤੰਕਵਾਦੀ ਉਹਨਾਂ ਵੱਲੋਂ ਇੱਕ ਵਿਅਕਤੀ ਨੂੰ ਬਣਾਇਆ ਗਿਆ ਤੇ ਉਸ ਨੂੰ ਗੋਲੀਆਂ ਮਾਰ ਕੇ ਉਸ ਨੂੰ ਮਾਰ ਦਿੱਤਾ ਗਿਆ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ, ਸਾਰੇ ਹਿੰਦੂਆਂ ਨੂੰ ਅਪੀਲ ਕੀਤੀ ਹੈ ਕਿ ਹੁਣ ਜੇ ਅਗਰ ਸਰਕਾਰ ਕੁਝ ਨਹੀਂ ਕਰਦੀ ਤਾਂ ਉਹਨਾਂ ਨੂੰ ਖੁਦ ਬੰਦੂਕਾਂ ਚੱਕ ਲੈਣੀਆਂ ਵੀ ਚਾਹੀਦੀਆਂ ਹਨ। ਉਹਨਾਂ ਨਾਲ ਇਹ ਵੀ ਕਿਹਾ ਕਿ ਜੋ ਕਸ਼ਮੀਰ ਤੋਂ ਲੋਕ ਆਉਂਦੇ ਹਨ, ਉਹ ਸਾਡੇ ਵਿੱਚ ਜਦੋਂ ਆਉਂਦੇ ਹਨ, ਸਰਦੀਆਂ ਦਾ ਮੌਸਮ ਹੁੰਦਾ, ਤਾਂ ਉਹ ਸਾਡੇ ਵਿੱਚ ਆ ਕੇ ਆਪਣੇ ਸ਼ਾਲਾਂ ਵੇਚਣ ਦੇ ਲਈ ਆਉਂਦੇ ਹਨ, ਤਾਂ ਅਸੀਂ ਉਹਨਾਂ ਦੀ ਪੂਰੀ ਇੱਜ਼ਤ ਮਾਣ ਕਰਦੇ ਹਾਂ। ਲੇਕਿਨ ਹੁਣ ਜਦੋਂ ਹਿੰਦੂ ਕਸ਼ਮੀਰ ਦੇ ਵਿੱਚ ਗਏ ਤੇ ਉਹਨਾਂ ਦੇ ਨਾਲ ਇਹੋ ਜਿਹਾ ਕੁਝ ਕੀਤਾ ਗਿਆ, ਜਿਸ ਦੇ ਵਿਰੋਧ ਵਜੋਂ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਪਰਸਰਾਮ ਨਗਰ ਚੌਂਕ ਵਿਖੇ ਇੱਕ ਆਪਣਾ ਅਨੋਖਾ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਵੱਲੋਂ ਹਿੰਦੂਆਂ ਨੂੰ ਵੀ ਅਪੀਲ ਕੀਤੀ ਗਈ ਕਿ ਹੁਣ ਅਗਰ ਸਰਕਾਰ ਕੁਝ ਨਹੀਂ ਕਰਦੀ ਤਾਂ ਉਹਨਾਂ ਨੂੰ ਵੀ ਬੰਦੂਕਾਂ ਚੱਕ ਲੈਣੀਆਂ ਚਾਹੀਦੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਕੌਂਸਲਰ ਵਿਜੇ ਕੁਮਾਰ ਬਠਿੰਡਾ ਦੇ ਪਰਸਰਾਮ ਨਗਰ ਚੌਂਕ ਵਿਖੇ।
ਮੇਰਾ ਨਾਮ ਵਿਜੇ ਕੁਮਾਰ ਹੈ। ਜਿਹੜਾ ਪਹਿਲਗਾਮ ਦੇ ਅੰਦਰ ਉਹਨਾਂ ਨੇ ਘਿਨੌਣੀ ਹਰਕਤ ਕੀਤੀ ਹੈ ਪਾਕਿਸਤਾਨ ਨੇ, ਜਾਂ ਚਾਰ ਜਿਹੜੇ ਜੰਮੂ ਕਸ਼ਮੀਰ ਦੇ ਅੱਤਵਾਦੀ ਹੈ, ਚਾਰ ਪਾਕਿਸਤਾਨ ਦੇ ਦੱਸੇ ਜਾ ਰਹੇ ਆ, ਸਾਡੇ ਹਿੰਦੂਆਂ ਨੂੰ ਟਾਰਗੇਟ ਬਣਾ ਕੇ ਮਾਰਿਆ ਜਾ ਰਿਹਾ ਹੈ। ਬਕਾਇਦਾ ਉੱਥੇ ਜਾਤ ਪੁੱਛ ਕੇ ਮਾਰਿਆ ਗਿਆ ਵੀ ਤੂੰ ਹਿੰਦੂ ਹੈ, ਕੌਣ ਹੈ, ਕੌਣ ਨਹੀਂ ਹੈ। ਜੇ ਕੋਈ ਮੁਸਲਮਾਨ ਸੀ, ਉਹਨੂੰ ਕਹਿੰਦੇ ਤੂੰ ਕਲਮਾ ਪੜ੍ਹ ਕੇ ਸੁਣਾ। ਕਿ ਛੋਟਾ ਜਿਹਾ ਬੱਚਾ 3 ਸਾਲ ਦਾ ਉੱਥੇ ਕੁਰਲਾਂਦਾ ਰਿਹਾ, ਉਹਦੇ ਪਿਓ ਨੂੰ ਮਾਰ ਦਿੱਤਾ ਗਿਆ। ਇੱਕ ਨਵੀਂ ਨਵੇਲੀ ਕੁੜੀ ਦੁਲਹਨ ਬਣੀ ਸੀ, ਜਿਹਦੀ ਵਿਆਹ ਨੂੰ 6 ਦਿਨ ਹੋਏ ਸੀ, ਉਹਦਾ ਘਰ ਵਾਲਾ ਫੌਜ ਦੇ ਵਿੱਚ ਸੀ, ਉਹਨੂੰ ਮਾਰ ਦਿੱਤਾ ਗਿਆ। ਲੈਫਟੀਨੈਂਟ ਸੀਗਾ ਉਹਦਾ ਵਾਯੂ ਸੈਨਾ ਦੇ ਅੰਦਰ, ਉਹਨੂੰ ਮਾਰ ਦਿੱਤਾ ਗਿਆ। ਜਦੋਂ ਅਸੀਂ ਲੋਕ ਉਧਰਲੇ ਦੇਸ਼ ਪ੍ਰਦੇਸ਼ 'ਚ ਜਾ ਕੇ ਲੱਖਾਂ ਰੁਪਈਆ ਵਟਾ ਕੇ ਆਉਂਦੇ ਹਾਂ, ਤੁਹਾਡੀ 20 ਰੁਪਏ ਵਾਲੀ ਬੋਤਲ 50 ਰੁਪਏ ਦੀ ਅਸੀਂ ਖਰੀਦਦੇ ਹਾਂ ਉੱਥੇ, ਤੁਹਾਡੇ ਹੋਟਲਾਂ ਤੇ ਲੱਖਾਂ ਰੁਪਈਆ ਲਾ ਕੇ ਅਸੀਂ ਤੁਹਾਡਾ ਸੀਜ਼ਨ ਚਲਾ ਕੇ ਆਉਂਦੇ ਹਾਂ, ਤੇ ਸਰਦੀਆਂ ਦੇ ਵਿੱਚ ਤੁਸੀਂ ਸੀਜ਼ਨ ਚਲਾਉਣ ਲਈ ਸਾਡੇ ਏਰੀਏ ਦੇ ਪੰਜਾਬ, ਹਰਿਆਣਾ ਸਾਰੇ ਕਿਤੇ ਆਉਂਦੇ ਹੋ, ਤੁਹਾਨੂੰ ਅਸੀਂ ਪਨਾਹ ਦਿੰਦੇ ਹਾਂ। ਸਾਡਾ ਕੀ ਕਸੂਰ ਹੈ? ਅਸੀਂ ਹਿੰਦੂ ਹਾਂ, ਸਾਡਾ ਹਿੰਦੁਸਤਾਨ ਹੈ ਤੇ ਸਾਡਾ ਹੀ ਰਹੂਗਾ ਇਹ। ਮੈਂ ਇਹ ਕਹਿਣਾ ਚਾਹੁੰਦਾ, ਸਰਕਾਰਾਂ ਨੇ ਕੁਝ ਨਹੀਂ ਕਰਨਾ। ਹਿੰਦੂਓ ਜਾਗੋ, ਆਓ ਰਲ ਮਿਲ ਕੇ ਆਪਾਂ ਇੱਟ ਦਾ ਜਵਾਬ ਪੱਥਰ ਨਾਲ ਦਈਏ ਤੇ ਖੂਨ ਦਾ ਬਦਲਾ ਖੂਨ ਹੀ ਲਿਆ ਜਾਊਗਾ, ਫੇਰ ਹੀ ਕੋਈ ਹੱਲ ਹੋਊਗਾ, ਨਹੀਂ ਤਾਂ ਬਿਲਕੁਲ ਤਹਿਸ ਨਹਿਸ ਕਰ ਦੇਣਗੇ ਹਿੰਦੁਸਤਾਨ ਨੂੰ ਇਹ।
ਕੱਲ੍ਹ ਪ੍ਰਦਰਸ਼ਨ ਕੀਤਾ, ਉਹਦਾ ਮਕਸਦ ਕੀ ਹੈ?
ਆਹ ਇੱਕ ਅੱਤਵਾਦੀ ਫੜਿਆ ਸੀ, ਉਹਨੂੰ ਗੋਲੀਆਂ ਨਾਲ ਭੁੰਨ ਕੇ ਮਾਰਤਾ ਤੁਹਾਡੇ ਸਾਹਮਣੇ, ਥੱਲੇ ਸੁੱਟ ਘਸੁੰਨ ਮਾਰ ਮਾਰ ਕੇ। ਐਂ ਹੀ ਹੋਊਗਾ ਹੁਣ, ਜਿਹੜਾ ਹਿੰਦੂਆਂ ਨਾਲ ਟਕਰਾਊਗਾ ਉਹਨੂੰ ਐਂ ਹੀ ਮਾਰ ਦਿੱਤਾ ਜਾਊਗਾ। ਸਰਕਾਰ ਨੂੰ ਇਹ ਹੈ ਵੀ ਕੱਲੀਆਂ ਗੱਲਾਂ ਨਾ ਕਰੋ, हम ये कर देंगे, वो कर देंगे, 36 सीना का हमारा जो वो है, सीना है, ऐसे कर देंगे। ਇਹਦਾ ਜਵਾਬ ਇਹ ਨਹੀਂ ਵੀ ਤੁਸੀਂ ਦੋ ਚਾਰ ਬੰਦੇ ਮਾਰ ਦਿਓ, ਜਿਹੜੇ 26 ਪਰਿਵਾਰ ਮਰ ਗਏ ਉਹਨਾਂ ਦੀ ਭਰਪਾਈ ਕੌਣ ਕਰੂਗਾ?